ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਜਿਹੜਾ ਮੋਗਾ ਜ਼ਿਲ੍ਹੇ ਦੇ ਪਿੰਡ ਥਰਾਜ ਦੇ ਵਿੱਚ ਪਹੁੰਚੇ ਹਾਂ। ਸੋ ਅੱਜ ਦੇ ਇਸ ਸਮਾਗਮ ਸੰਬੰਧੀ ਪਤਵੰਤੇ ਪਹੁੰਚੇ ਨੇ ਸ਼ਹੀਦ ਜੋਰਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਸੰਬੰਧੀ। ਸੋ ਗੱਲਬਾਤ ਕਰਕੇ ਅੱਜ ਸਭ ਤੋਂ ਪਹਿਲਾਂ ਜਿਹੜੀ ਸ਼ਹੀਦ ਜੋਰਾ ਸਿੰਘ ਨੂੰ ਸਲਾਮੀ ਦੇਣ ਤੋਂ ਪਹਿਲਾਂ ਗੱਲਬਾਤ ਕਰਕੇ ਜਾਣ ਲੈਂਦੇ ਅੱਜ ਦੇ ਸਮਾਗਮ ਸੰਬੰਧੀ ਥੋੜ੍ਹੀ ਜੀ ਪਤਵੰਤਿਆਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਸਮਾਗਮ ਸੰਬੰਧੀ ਥੋੜ੍ਹੀ ਜਾਣਕਾਰੀ ਦੇ ਦਿਓ ਤਾਂ ਜੋ ਦਰਸ਼ਕ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਵੀ ਇਸ ਸਮਾਗਮ ਸੰਬੰਧੀ ਜਿਹੜੀ ਜਾਣਕਾਰੀ ਮਿਲ ਸਕੇ।
ਅੱਜ ਦਾ ਸਮਾਗਮ ਸਾਡੇ ਪਿੰਡ ਥਰਾਜ ਦੇ ਸ਼ਹੀਦ ਸਿਪਾਹੀ ਜੋਰਾ ਸਿੰਘ, ਜੋ 1971 ਵਾਰ ਦੇ ਵਿੱਚ ਸ਼ਹੀਦ ਹੋਏ ਸਨ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖ ਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ ਜੋ ਹਰ ਸਾਲ ਅਸੀਂ ਇਹ ਤਕਰੀਬਨ 15-20 ਸਾਲ ਤੋਂ ਮਨਾ ਰਹੇ ਹਾਂ।
ਜੀ, ਜੀ। ਹਾਂਜੀ।
ਸਾਰੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਹੈ। ਇਹ ਸ਼ਹੀਦੀ ਦਿਹਾੜੇ ਮਨਾਉਣ ਨਾਲ ਸਾਡੇ ਵਿਦਿਆਰਥੀਆਂ ਨੂੰ, ਜੋ ਸਾਡੇ ਹੋਰ ਦੇਖਣ ਵਾਲੇ ਪਤਵੰਤੇ ਜੋ ਇੱਥੇ ਆਉਂਦੇ ਆ, ਉਹਨਾਂ ਨੂੰ ਦੇਸ਼ ਪ੍ਰਤੀ, ਕੌਮ ਪ੍ਰਤੀ ਆਪਦੀ ਵਚਨਬੱਧਤਾ ਦੀ ਪ੍ਰੇਰਨਾ ਮਿਲਦੀ ਹੈ।
ਜੀ, ਜੀ।
ਇਸੇ ਉਪਲਕਸ਼ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ ਸ਼ਹੀਦੀ ਦਿਹਾੜਾ ਮਨਾਉਣ ਲਈ।
ਬਹੁਤ ਬਹੁਤ ਧੰਨਵਾਦ ਜੀ। ਸੋ ਜਿਹੜੀਆਂ ਅਗਲੀਆਂ ਰਸਮਾਂ ਨੇ ਜਿਹੜੀਆਂ ਹੁਣ ਤੋਂ ਥੋੜ੍ਹੀ ਦੇਰ ਬਾਅਦ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਸ਼ਹੀਦ ਹਮੇਸ਼ਾ ਕੌਮ ਦਾ ਸਰਮਾਇਆ ਹੁੰਦੇ ਨੇ ਤੇ ਜਿਨ੍ਹਾਂ ਮਤਲਬ ਸ਼ਹੀਦਾਂ ਨੂੰ ਕੌਮ ਯਾਦ ਰੱਖਦੀ ਤਾਂ ਉਹ ਕੌਮ ਕਦੇ ਵੀ ਮਰਦੀ ਨਹੀਂ। ਸੋ ਉਹਨਾਂ ਸ਼ਹੀਦਾਂ ਨੂੰ ਅੱਜ ਯਾਦ ਕਰਨ ਦੇ ਲਈ ਪਿੰਡ ਥਰਾਜ ਦੇ ਵਿੱਚ ਜਿਹੜੇ ਪਤਵੰਤੇ ਨੇ ਉਹ ਇਕੱਠੇ ਹੋਏ ਨੇ। ਸੋ ਥੋੜ੍ਹੀ ਦੇਰ ਬਾਅਦ ਜਿਹੜੀ ਸ਼ਹੀਦਾਂ ਨੂੰ ਸਲਾਮੀ ਦਿੱਤੀ ਜਾਣੀ ਹੈ। ਹਾਂਜੀ।
ਰੀਤ ਆਪਣੇ ਲਈ ਲਿਆ ਉਹਨਾਂ ਕੋਲ ਕੱਢ ਲੈਂਦੇ, ਇੱਕੋ ਹੀ ਗੱਲ ਹੈ।
ਕਿੱਥੇ ਆ ਉਹ ਮੁੰਡਾ?
ਕੋਈ ਕਿਵੇਂ ਹੈ?
ਮੈਂ ਉਦੋਂ ਕਹਿ ਕੇ
ਉਹ ਦੋ ਤਾਂ ਇੱਕ ਮਿੰਟ ਚ ਪੈ ਜਾਣੀਆਂ, ਫਿਰ ਉਹ ਚ ਗੈਪ ਪਊਗਾ।
ਅੱਛਾ, ਆ ਗਏ, ਆਉਂਦੇ ਆ ਜਾਣਗੇ, ਮੈਂ ਤਾਂ ਬੰਦ ਕਰਾ ਲਓ।
ਥੋੜਾ ਜਿਹਾ ਰੋਕ ਲਓ ਜੀ।
ਉਹ ਚੱਲ ਕੋਈ ਕੋਈ ਗੱਲ ਨਹੀਂ,
ਨਹੀਂ ਨਹੀਂ, ਆ ਲਿਆਂਦੇ ਕੰਮ ਪਾ ਦਿੰਦੇ ਲਿਆਂਦੇ ਕੰਮ ਪਾ ਦਿੰਦੇ,
ਪੈ ਜਾਣਗੇ ਜੀ।
ਕੋਈ ਨਹੀਂ, ਆਪਾਂ ਰੱਖਣੇ ਨਹੀਂ ਤਾਂ ਪਾ
ਸੋ ਇਸ ਸੰਬੰਧੀ ਜਿਹੜਾ
ਇਹ ਲੈ ਆਇਓ।
ਸੱਭਿਆਚਾਰਕ ਪ੍ਰੋਗਰਾਮ ਵੀ ਇਸ ਦੇ ਸਬੰਧ ਦੇ ਵਿੱਚ ਉਲੀਕਿਆ ਜਾ ਰਿਹਾ। ਉਹਦੀਆਂ ਜਿਹੜੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਉਹਨਾਂ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ।
9 ਵਜੇ ਦਾ ਟਾਈਮ, 8 ਵਜੇ ਦਾ ਟਾਈਮ ਨਾਲੇ ਮੈਂ ਕਹਿ ਕੇ ਆਇਆ, ਮੈਂ ਉੱਥੇ ਲੈ ਕੇ ਆਉਂਗਾ ਆ ਗਿਆ, ਭਾਵੇਂ 9 ਵਜੇ ਆਈ ਜਾਂਦਾ।
ਹਾਂਜੀ, ਕੀ ਹਾਲ ਆ ਜੀ? ਸਾਡਾ ਰੈਡੀ ਕੀਤਾ ਸੀ, ਮੈਂ ਕਿਹਾ ਕਿਵੇਂ ਆ, ਆ ਰਿਹਾ ਕਿ ਨਹੀਂ?
ਕੀ ਹਾਲ ਹੈ ਜੀ?
ਨਹੀਂ ਆਇਆ ਜਾਂਦਾ। ਪ੍ਰੋਗਰਾਮ ਜਿਹੜਾ ਇੱਥੇ ਹੈਗਾ ਜੀ, ਉਹ ਤਾਂ 8 ਵਜੇ ਤੋਂ ਦੇਖੀ ਜਾਂਦੇ ਸੀ, ਉਹ ਸਾਨੂੰ ਕਰਨ ਲੱਗੇ ਹੈਗੇ ਆ ਬਾਹਰਲਾ। ਅੰਦਰਲਾ ਪ੍ਰੋਗਰਾਮ 9 ਵਜੇ ਤੋਂ ਬਾਅਦ ਹੈ, ਬਾਅਦ ਚੱਲਣਾ।
ਬਾਅਦ ਚੱਲਣਾ।
ਹਾਂਜੀ, ਸਲਾਮੀ ਮਾਰ ਕੇ ਇਹ ਤਾਂ ਹੋ ਵੈਸੇ ਤਾਂ ਉਹ ਕੋਈ ਗੱਲ ਨਹੀਂ, ਹਾਜ਼ਰੀ ਲਵਾ ਦਾਂਗੇ ਅਸੀਂ, ਚੱਲ ਕੋਈ ਨੀ। ਵੈਸੇ ਤੁਸੀਂ ਪੂਰਾ ਉੱਚੀ ਬੋਲ ਲਓ, ਕੋਈ ਗੱਲ ਨਹੀਂ, ਬੋਲਣਾ। ਠੀਕ ਹੈ, ਠੀਕ ਹੈ, ਮਿਹਰਬਾਨੀ। ਕੋਈ ਸਾਰੇ ਸਾਰੇ ਇਕੱਠੇ ਇਕੱਠੇ ਹੀ ਖੜੇ,
ਕੋਲੇ ਖੜੇ ਆ ਸਾਰੇ ਜੀ, ਸਾਰੇ ਹਾਜ਼ਰੀ ਆ ਸਾਰੇ ਜੀ।
ਸਾਰੇ ਇਕੱਠੇ ਹੀ।
ਠੀਕ ਹੈ ਜੀ।
ਕੋਈ ਗੱਲ ਨਹੀਂ ਜੀ, ਮਿਹਰਬਾਨੀ।
ਨਹੀਂ ਆ ਸਕਦਾ, ਪਰਸੋਂ ਵੀ ਦੱਸਿਆ ਸੀ।
ਆ ਜਾਂਦੇ ਕਿੱਥੇ ਗਏ ਆ? ਆ ਜਾਂਦੇ।
8 ਵਜੇ ਦਾ ਟਾਈਮ ਆਪਣਾ।
ਆਹੋ, ਆਪਾਂ ਤੇ ਲਾਏ, ਉਹ ਮੋੜ ਕੇ ਲਾਊਗਾ ਸਾਰਿਆਂ ਨੂੰ ਤਕਰੀਬਨ
ਆਵਾਜ਼ ਨਹੀਂ ਪਛਾਣੀ ਉਹਨੇ, ਮੈਂ ਤਾਂ ਬੋਲਿਆ ਸੀਗਾ।
ਲਾਊਗਾ ਤਾਂ ਸਾਰਿਆਂ ਨੂੰ, ਜਿਹਨੇ ਲਾਇਆ ਉਹ ਜਵਾਬ ਤਾਂ ਦਿੰਦਾ।
ਕਹੀ ਤਾਂ ਮੈਂ ਤਾਂ ਹੀ ਬੋਲ ਪਿਆ ਮੈਂ।
ਬਲਕਰਨ ਮਾਨ ਹੈ, ਉਹਦੀ ਗੱਡੀ 'ਚ ਹੀ ਹੈ। ਨਿੱਘ ਤਾਂ
ਹਾਂ, ਦੋ ਨਵੇਂ ਬਣਾਏ ਆ। ਆ ਗੱਡੀ ਚ ਹੋਊ ਗੱਡੀ।
ਨਹੀਂ ਮਿਲਦੇ ਤਾਂ ਰਹਿਣ ਦਿਓ, ਬਾਅਦ ਚ ਲੈ ਲਾਂਗੇ ਉਹ। ਆਹੋ, ਆ ਦੋ ਹੀ ਇੱਥੇ ਤਾਂ ਦੋ ਹੀ ਕਾਫੀ।
ਚਲੋ ਆ।
ਉਹ ਕਰਨਗੇ, ਆਉਣਗੇ ਤਾਂ ਆ ਕੇ ਤਾਂ ਜਾਣਗੇ ਉਹ। ਕੋਈ ਵੀ ਹੋਰ ਆਇਆ ਆਉਣਗੇ ਤਾਂ ਸਹੀ। ਆ ਤਾਂ ਨਹੀਂ ਆਉਂਦੀ ਗੱਡੀ, ਉਹ ਆ ਗਿਆ, ਆ ਗਿਆ, ਆ ਗਿਆ।
ਥੋੜਾ ਜਿਹਾ ਤੁਸੀਂ ਬਾਈ ਹੋਰ ਗਾਂਹ ਹੋ ਜਾਂਦੇ ਹੈ ਨਾ, ਜਗ੍ਹਾ ਬਹੁਤ ਆ।
ਆਪਾਂ ਪਿੱਛੇ
ਉਧਰ ਜਾਣੇ ਬਹੁਤ ਹੁੰਦਾ, ਉਧਰ ਬਾਹਲਾ ਹੋ ਜਾਂਦਾ। ਥੋੜਾ ਹੋ ਜਾਂਦਾ ਫੋਟੋ ਫੋਟੋ ਚੰਗੀ ਤਰ੍ਹਾਂ।
ਆਪਣੇ ਇੱਧਰ ਆਓ, ਉੱਥੇ ਖੜ ਜਾ।
ਕਰੀਏ ਸ਼ੁਰੂ?
ਕਰ ਦਿਓ। ਆਏ ਬਲਕਰਨ ਨੂੰ ਆ ਜਾਂਦੇ, ਬਸ ਉਤਰਿਆ ਹੁੰਦੇ ਸਰ।
ਇੱਥੇ ਕਰਾ ਦੇ ਨਾਲ।
ਆ ਗਏ ਸਾਰੇ ਜੀ, ਕਰੀਏ?
ਆ ਗਏ ਜੀ, ਆ ਗਏ ਵੀ।
ਕੋਈ ਰਹਿੰਦਾ ਤਾਂ ਵੇਖ ਲਓ ਫਿਰ, ਇਤਰਾਜ਼ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਦੇਖ ਲਓ ਹੁਣ ਕੋਈ ਰਹਿ ਤਾਂ ਨਹੀਂ ਗਿਆ ਫਿਰ। ਨਹੀਂ ਨਹੀਂ, ਆ ਗਏ ਸਾਰੇ।
ਚਲੋ, ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਔਰ ਸ਼ੁਰੂ ਕਰਦੇ ਹਾਂ ਆਪਾਂ ਸ਼ਹੀਦ ਨੂੰ ਸਲਾਮੀ ਦੇਣ ਦਾ ਪ੍ਰੋਗਰਾਮ। ਫੋਨ ਸਾਰਿਆਂ ਦੇ ਸਾਇਲੈਂਟ ਹੋਣੇ ਚਾਹੀਦੇ, ਕੋਈ ਸਾਇਲੈਂਟ ਨਹੀਂ ਹੁੰਦਾ ਤਾਂ ਉਹਨੂੰ ਆਫ ਕਰ ਲਓ, ਕਿਉਂਕਿ ਉਹ ਮੌਨ ਦੇ ਵਿੱਚ ਫੋਨ ਵੱਜਦਾ, ਫਿਰ ਉਹ ਗਲਤ ਹੋ ਜਾਂਦਾ ਕੰਮ। ਸਾਇਲੈਂਟ ਕਰ ਲਓ ਸਾਰੇ। ਮਾਸੀ ਜੀ ਅੱਗੇ ਆ ਜਾਓ, ਆ ਜਾਓ ਸਰ, ਸਰ ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬੰਦੇ ਪਿੱਛੇ ਆ ਜਾਓ, ਅੱਗੇ ਆ ਜਾਓ,
ਆ ਜਾਓ ਜੀ।
ਆ ਜਾਓ, ਆ ਜਾਓ, ਇੱਥੇ ਆ ਜਾਓ ਸਰ, ਇੱਥੇ ਆਵੇ, ਹੈਗੀ ਜਗ੍ਹਾ, ਇੱਥੇ ਖੜ ਜਾਓ ਬਸ, 2 ਮਿੰਟ ਦੀ ਗੱਲ ਆ।
ਸਤਿ ਸ੍ਰੀ ਅਕਾਲ।
ਹਾਂਜੀ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਿੰਦ ਪਾਕ ਯੁੱਧ ਦੇ ਵਿੱਚ 1971 ਦੇ ਵਿੱਚ ਸਾਡੇ ਇਸ ਨਗਰ ਦਾ ਯੋਧਾ ਸਰਦਾਰ ਜੋਰਾ ਸਿੰਘ ਦੁਸ਼ਮਣਾਂ ਨਾਲ ਲੋਹਾ ਲੈਂਦਿਆਂ ਸ਼ਹੀਦ ਹੋ ਗਿਆ ਸੀ। ਪਰ ਬਹੁਤ ਸਮਾਂ ਪਹਿਲਾਂ ਹੌਲਦਾਰ ਗੁਰਦੇਵ ਸਿੰਘ, ਜਿਹਨੂੰ ਅਸੀਂ ਭੂਰਾ ਕਹਿੰਦੇ ਆ, ਸਰਪੰਚ ਦਰਸ਼ਨ ਸਿੰਘ, ਇਹਨਾਂ ਨੇ ਅਗਵਾਈ ਕਰਕੇ ਨਾਲ ਕਰਨਲ ਵਿਸ਼ਵਾਮਿੱਤਰ ਜੀ, ਹੋਰ ਵੀ ਸੱਜਣਾ ਨੇ ਨਾਲ ਉਹਨਾਂ ਦੇ ਕਿਤੇ ਜਾਣਾ ਆਉਣਾ ਪਿਆ, ਗਏ ਡੀਸੀ ਸਾਹਿਬ ਕੋਲੇ ਗਏ, ਪ੍ਰਸ਼ਾਸਨ ਕੋਲੇ ਗਏ ਔਰ ਪੂਰੇ ਨਗਰ ਨੇ ਸਹਿਯੋਗ ਦਿੱਤਾ, ਜਿਹੜਾ ਕਿ ਬੁੱਤ ਸਾਡੇ ਸਾਹਮਣੇ ਹੈ ਜੋਰਾ ਸਿੰਘ ਦੀ ਯਾਦ ਦੇ ਵਿੱਚ ਇਹ ਲਾਇਆ ਗਿਆ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਉਹਨਾਂ ਨੂੰ ਉਹਨਾਂ ਦਾ ਬਣਦਾ ਸਨਮਾਨ ਦਿੱਤਾ ਜਾਵੇ। ਮੁਲਕਾਂ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਜਾਣਾ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਔਰ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ। ਜਿਵੇਂ ਕਿ 3 ਵਾਰ ਜੰਗ ਸਾਡੀ ਬੁਰੀ ਤਰ੍ਹਾਂ ਹੋ ਚੁੱਕੀ ਹੈ, ਇੱਕ ਵਾਰੀ ਛੋਟੀ ਹੋਈ ਹੈ ਕਾਰਗਿਲ ਦੀ ਲੜਾਈ। ਸਭ ਤੋਂ ਜ਼ਿਆਦਾ ਨੁਕਸਾਨ ਕਾਰਗਿਲ ਦੇ ਟਾਈਮ ਤੇ ਹੋਇਆ। ਮੈਂ ਉਸ ਵਿਸ਼ੇ ਤੇ ਨਹੀਂ ਜਾਊਂਗਾ ਕਿਉਂਕਿ ਸਮਾਂ ਆਪਣੇ ਕੋਲੇ ਘੱਟ ਹੈ। ਆਪਾਂ ਇੱਥੋਂ ਸ਼ਰਧਾਂਜਲੀ ਦਾ ਪ੍ਰੋਗਰਾਮ ਕਰਾਂਗੇ। ਕਰਨਲ ਵਿਸ਼ਵਾਮਿੱਤਰ ਜੀ ਕਿਸੇ ਕਾਰਨ ਨਹੀਂ ਆ ਸਕੇ। ਆਦੇਸ਼ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ, 4 ਪ੍ਰੋਗਰਾਮ ਉਹਨਾਂ ਦੇ, ਤੋਂ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਮੰਨੀ ਹੈ, ਉਹਨਾਂ ਨੇ ਕਬੂਲ ਕੀਤਾ ਕਿ ਸੌਰੀ ਮੈਂ ਨਹੀਂ ਆ ਸਕਦਾ, ਮੈਂ ਹਰ ਵਾਰੀ ਆਉਣਾ, ਬਲਕਿ ਉਹ ਆਪਦੀ ਮਿਸੇਜ ਨੂੰ ਵੀ ਨਾਲ ਲੈ ਕੇ ਆਉਂਦੇ ਹੁੰਦੇ, ਆਪਾਂ ਸਾਰੇ ਦੇਖਦੇ ਹਾਂ, ਪਰ ਕਿਸੇ ਕਾਰਨ ਉਹ ਨਹੀਂ ਸਕੇ। ਕਾਰਨ ਆਹ ਹੀ ਆ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਕਰਨਲ ਸਾਹਿਬ ਕਿਉਂ ਨਹੀਂ ਆਏ। ਆਪਾਂ ਹੀ ਆ ਸਾਰੇ ਆ ਪ੍ਰੋਗਰਾਮ ਕਰਨ ਵਾਲੇ। ਇਸ ਤੋਂ ਬਾਅਦ ਸਕੂਲ ਦੇ ਅੰਦਰ ਪ੍ਰੋਗਰਾਮ ਹੋਊਗਾ, ਉਹ ਥੋੜ੍ਹਾ ਲੰਬਾ ਚੱਲੂਗਾ। ਆਹ 15 ਕੁ ਮਿੰਟ ਦੀ ਕਾਰਵਾਈ ਹੁੰਦੀ ਹੈ। ਸਾਰਿਆਂ ਨੇ ਫੋਨ ਸਾਇਲੈਂਟ ਕਰ ਲਏ ਹੋਣਗੇ, ਮੈਂ ਇਹ ਯਕੀਨ ਕਰਦਾ ਹਾਂ। ਔਰ ਸਭ ਤੋਂ ਪਹਿਲਾਂ ਸ਼ਹੀਦ ਦੀ ਯਾਦ ਦੇ ਵਿੱਚ 2 ਮਿੰਟ ਦਾ ਮੌਨ ਰੱਖਿਆ ਜਾਊਗਾ। ਮੌਨ ਦੇ ਵਿੱਚ ਕਿਸੇ ਦਾ ਫੋਨ ਨਹੀਂ ਵੀ ਸਾਇਲੈਂਟ ਹੋਇਆ ਜਾਂ ਫੋਨ ਵੱਜ ਜਾਂਦਾ ਤਾਂ ਉਹ ਪਿੱਛੇ ਚਲੇ ਜਾਇਓ, ਵਿੱਚ ਡਿਸਟਰਬ ਨਾ ਕਰਿਓ। ਮੈਂ ਉਹਦਾ ਇਸ਼ਾਰਾ ਦੇਊਂਗਾ ਮੌਨ ਸ਼ੁਰੂ ਕਰਨ ਦਾ, ਬੰਦ ਕਰਨ ਦਾ।
ਰੀਤ ਚੜਾਉਣ ਦਾ, ਸਲੂਟਿੰਗ ਦਾ, ਉਹ ਚਾਰ ਪੰਜ ਇਸ਼ਾਰੇ ਉਹ ਮੈਂ ਦੱਸੂਗਾ, ਉਹਦੇ ਮੁਤਾਬਕ ਤੁਸੀਂ ਉਹਨੂੰ ਫਾਲੋ ਕਰ ਲੈਣਾ। ਨਹੀਂ ਪਤਾ ਲੱਗਦਾ ਦੂਸਰੇ ਵੱਲ ਵੇਖ ਲੈਣਾ ਜਾਂ ਫੌਜੀ ਬੰਦੇ ਵੱਲ ਦੇਖ ਲਓ, ਉਹਨਾਂ ਨੂੰ ਪਤਾ ਇਹ ਕਾਰਵਾਈ। ਸ਼ੁਰੂ ਕਰਦੇ ਹਾਂ ਜੀ। ਦੋਨੋਂ ਹੱਥ ਜੋੜ ਕੇ ਅਗਲੇ ਪਾਸੇ ਨੀਵੀਂ ਪਾ ਕੇ ਆਪਾਂ 2 ਮਿੰਟ ਮੌਨ ਸਰਦਾਰ ਜੋਰਾ ਸਿੰਘ ਜੀ ਨੂੰ ਦੇਵਾਂਗੇ। ਹਾਂਜੀ, ਅਪ।
ਅਪ।
ਸੋ 2 ਮਿੰਟ ਦੀ ਮੌਨ ਦੇ ਨਾਲ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ।
ਹੁਣ ਜੀ ਆਪਾਂ ਪਾਉਣ ਦੀ ਕਾਰਵਾਈ ਕਰਾਂਗੇ। ਸੂਬੇਦਾਰ ਆਤਮਾ ਸਿੰਘ ਜੀ ਜਿਹੜੇ ਹੋਏ ਉਹਨੇ ਪੈਨਸ਼ਨ ਆਏ ਹੈ, ਸਰਦਾਰ ਪਿਆਰਾ ਸਿੰਘ ਜੀ ਦੇ ਬੇਟੇ, ਉੱਥੇ ਕਾਲੇ ਬਾਈ ਸਰਾਂ ਕੋਲੇ ਘਰ ਆ ਜਿਨ੍ਹਾਂ ਦਾ, ਉਹ ਰੀਤ ਪਾਉਣਗੇ। ਉਦੋਂ ਪਹਿਲਾਂ ਕੈਪਟਨ ਜੁਗਰਾਜ ਸਿੰਘ ਜੀ ਰੀਤ ਪਾਉਣਗੇ। ਫਿਰ ਦੋ ਰੀਤ ਹੋਰ ਤਿਆਰ ਹੋ ਕੇ ਆਈਆਂ, ਉਹ ਦੱਸਣਗੇ ਸਰਦਾਰ ਰਣਜੀਤ ਸਿੰਘ ਜੀ ਇਹਨਾਂ ਨੂੰ ਪਾਉਣੀ ਹੈ। ਔਰ ਜਿਹੜਾ ਸਨਮਾਨਿਤ ਕਰਨਲ ਸਾਹਿਬ ਕਰਦੇ ਹੁੰਦੇ ਆ ਲੋਈਆਂ ਦੇ ਨਾਲ, ਉਹ ਇੱਥੇ ਹੀ ਸਨਮਾਨਿਤ ਕੀਤਾ ਜਾਊਗਾ। ਉਹ ਚਾਰ ਨਾਂ ਸਾਡੇ ਕੋਲੇ ਆ ਚੁੱਕੇ ਆ, ਚਾਰ ਲੋਈਆਂ ਨਾਲ ਇੱਥੇ ਹੀ ਸਨਮਾਨਿਤ ਕਰਾਂਗੇ। ਉਹ ਸੱਜਣ ਵੀ ਇੱਥੇ ਮਤਲਬ ਤਿਆਰ ਰਹਿਣ, ਉਹਨਾਂ ਨੂੰ ਤਕਰੀਬਨ ਪਤਾ ਹੀ ਹੈ ਕਿ ਕਿਹਨੂੰ ਕਿਹਨੂੰ ਕਰਨਾ।
ਸੋ ਸ਼ਹੀਦ ਨੂੰ ਰੀਥ ਚੜਾਉਣ ਦੀ ਰਸਮ ਸ਼ੁਰੂ ਕਰਨ ਜਾ ਰਹੇ ਨੇ ਕੈਪਟਨ ਜੁਗਰਾਜ ਸਿੰਘ ਜੀ।
ਤਾਂ ਜਦੋਂ ਰੀਤ ਉੱਤੇ ਪੈ ਜਾਂਦੀ ਹੈ, ਕੈਪਟਨ ਸਾਹਿਬ ਸਲੂਟ ਕਰਨਗੇ ਔਰ ਤੁਸੀਂ ਵੀ ਔਰ ਆਪਾਂ ਵੀ ਜਿੰਨਾ ਚਿਰ ਇਸ਼ਾਰਾ ਨਹੀਂ ਮਿਲਦਾ ਸਲੂਟ ਦਾ, ਦੁਬਾਰਾ ਸਲੂਟ ਓਨਾ ਚਿਰ ਡਾਊਨ ਨਹੀਂ ਕਰਨਾ। ਸਾਵਧਾਨ, ਅਪ,
ਸ਼ਹੀਦ ਦੀ ਯਾਦਗਾਰ ਤੇ ਰੀਥ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ।
Up, down. ਸੂਬੇਦਾਰ ਆਤਮਾ ਸਿੰਘ। ਹਾਂਜੀ, ਚੱਲ ਰਿਹਾ। ਹਾਂਜੀ। ਅਪ,
ਸੋ ਸਲਾਮੀ ਦੇ ਨਾਲ
ਡਾਊਨ।
ਸ਼ਹੀਦਾਂ ਦਾ ਮਾਣ ਸਤਿਕਾਰ ਹੈ ਜਿਹੜਾ ਉਹ ਬਹਾਲ ਰੱਖਿਆ ਜਾ ਰਿਹਾ ਹੈ ਪਤਵੰਤਿਆਂ ਦੇ ਵੱਲੋਂ।
ਉਹ ਦੱਸ ਦਿਓ।
ਸਾਵਧਾਨ। ਹਾਂਜੀ, ਅਪ, ਡਾਊਨ।
ਸੋ ਦੇਸ਼ ਦੀਆਂ ਸਰਹੱਦਾਂ ਤੇ ਸੇਵਾਵਾਂ ਕਰਨ ਵਾਲੇ, ਵੱਡੇ ਰੁਤਬੇ ਤੇ ਰਹਿਣ ਵਾਲੇ ਫੌਜੀ ਜਵਾਨਾਂ ਵੱਲੋਂ ਜੋ ਸੇਵਾ ਮੁਕਤ ਨੇ,
ਹਾਂਜੀ,
ਆਪਣੇ ਨਾਇਕ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ।
ਅਪ, ਡਾਊਨ। ਵਿਸ਼ਰਾਮ। ਹੁਣ ਕਰਨਲ ਸਾਹਿਬ ਦੇ ਬਿਹਾਫ ਤੇ ਕੈਪਟਨ ਜੁਗਰਾਜ ਸਿੰਘ ਜੀ ਉਹਨਾਂ ਚਾਰ ਨੁਮਾਇੰਦਿਆਂ ਨੂੰ ਸਨਮਾਨਿਤ ਕਰਨਗੇ ਜਿਨ੍ਹਾਂ ਨੂੰ ਐਤਕੀ ਵਾਰ ਸਨਮਾਨਿਤ ਕੀਤਾ ਜਾਣਾ ਹੈ। ਕਰਨਲ ਸਾਹਿਬ ਕਹਿੰਦੇ ਸੀ ਕਿ ਐਤਕੀ ਵਾਰ ਕੋਈ ਵੀ ਨਾ ਛੱਡ ਕੇ ਸਾਰੇ ਹੀ ਕਰ ਦਈਏ, ਫਿਰ ਅਸੀਂ ਕਿਹਾ ਜੀ ਅਗਲੀ ਵਾਰ ਫਿੱਕਾ ਜਿਹਾ ਹੋ ਜਾਊਗਾ, ਤੇ ਇਸ ਕਰਕੇ ਤੁਸੀਂ ਅੱਧੇ ਕਰ ਲਓ, ਅੱਧੇ ਫੇਰ ਸਹੀ। ਇਸ ਕਰਕੇ ਉਹਨਾਂ ਨੇ ਤਕਰੀਬਨ 4 ਮੋਮੈਂਟੋ ਲੋਈਆਂ, ਮੋਮੈਂਟੋ ਵੀ ਚਾਰ ਹੀ ਆਏ, 4 ਮੋਮੈਂਟੋ 4 ਲੋਈਆਂ ਉਹਨਾਂ ਵੱਲੋਂ ਆਈਆਂ ਕੱਲ੍ਹ ਦੀਆਂ, ਤੇ ਉਹ ਸੱਜਣਾਂ ਨੂੰ ਸਨਮਾਨਿਤ ਕੀਤਾ ਜਾਊਗਾ।
ਹਾਂ, ਚਾਰ ਨੇ।
ਹਾਂ, ਧੀਰਾ ਲਿਆ ਇੱਥੇ ਉਧਰ ਨੂੰ ਮੂੰਹ ਰਹਿ ਗਿਆ ਥੋੜ੍ਹਾ ਜਿਹਾ, ਐ
ਸਾਰਿਆਂ ਕੈਸੇ
ਏਦਾਂ ਨਹੀਂ ਬਸ।
ਬਸ ਠੀਕ ਹੈ, ਠੀਕ ਬਸ ਨਾ।
ਸੂਬੇਦਾਰ ਜਰਨੈਲ ਸਿੰਘ।
ਸਾਹਮਣੇ ਖੜ ਕੇ ਫੋਟੋ ਕਰਵਾ ਲਿਓ ਜੀ।
ਮੈਂ ਰਣਜੀਤ ਸਿੰਘ, ਮੈਂ ਕਰਨਜੀਤ
ਠੀਕ।
ਰਣਜੀਤ ਸਿੰਘ।
ਹਾਂਜੀ, ਹੌਲਦਾਰ ਰਣਜੀਤ ਸਿੰਘ ਜੀ।
ਸਾਹਮਣੇ ਦੇਖਿਓ ਜੀ, ਸਾਹਮਣੇ ਦੇਖਿਓ ਜੀ,
ਹੌਲਦਾਰ ਨਛੱਤਰ ਸਿੰਘ ਜੀ।
ਸਾਹਮਣੇ ਦੇਖਿਓ ਜੀ।
ਨੈਕਸਟ ਸਰਜੀਤ ਸਿੰਘ ਚੱਲ ਸਾਹਿਬ।
ਠੀਕ।
ਹੌਲਦਾਰ ਸੁਰਜੀਤ ਸਿੰਘ।
ਸਾਹਮਣੇ ਦੇਖਿਓ ਜੀ। ਠੀਕ ਹੈ ਜੀ।
ਸ਼ਹੀਦ ਨੂੰ ਸਲੂਟਿੰਗ ਦੀ ਔਰ ਸਨਮਾਨਿਤ ਕਰਨ ਦੀ ਕਾਰਵਾਈ ਇੱਥੇ ਸਮਾਪਤ ਹੁੰਦੀ ਹੈ ਔਰ ਇਸ ਤੋਂ ਬਾਅਦ ਅੰਦਰ ਪ੍ਰੋਗਰਾਮ ਰੱਖਿਆ ਗਿਆ ਪ੍ਰਬੰਧਕਾਂ ਨੇ, ਉਹਦੇ ਵਿੱਚ ਵੱਧ ਤੋਂ ਵੱਧ ਸੱਜਣ ਜਾਓ, ਅਟੈਂਡ ਕਰੋ ਔਰ ਉੱਥੋਂ ਦੀ ਰੌਣਕ ਨੂੰ ਵਧਾਓ। ਔਰ ਆਪਾਂ ਇੱਕ ਸਲੂਟ ਕਰਕੇ ਇੱਥੋਂ ਲਾਈਨ ਤੋਂ ਕਰਾਂਗੇ। ਸਾਵਧਾਨ, ਸਲੂਟ ਡਾਊਨ।
ਠੀਕ ਹੈ। ਸੋ ਨਿਹਾਲ।
ਸਤਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਜਿਹਨਾਂ ਰੌਣਕ ਵਧਾਈ।
ਸੋ ਸ਼ਹੀਦ ਜੋਰਾ ਸਿੰਘ ਨੂੰ ਸ਼ਹੀਦੀ ਦਿੱਤੀ ਗਈ ਹੈ, ਸਲਾਮੀ ਦਿੱਤੀ ਗਈ ਹੈ। ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕੀਤੀ ਗਈ ਹੈ ਪਿੰਡ ਦੇ ਪਤਵੰਤਿਆਂ ਵੱਲੋਂ, ਸਾਬਕਾ ਫੌਜੀਆਂ ਵੱਲੋਂ। ਸੋ ਅਗਲਾ ਜਿਹੜਾ ਪ੍ਰੋਗਰਾਮ ਹੈ, ਉਹਨਾਂ ਦੀ ਯਾਦ ਦੇ ਵਿੱਚ ਸੱਭਿਆਚਾਰਕ ਜਿਹੜਾ ਸਮਾਗਮ ਹੈ, ਉਹ ਸਕੂਲ ਦੇ ਵਿੱਚ ਲਗਾਤਾਰ ਜਾਰੀ ਰਹੇਗਾ। ਸੋ ਦੇਖਦੇ ਹਾਂ ਆਪਾਂ ਉਧਰਲੇ ਰੰਗਾ ਰੰਗ ਪ੍ਰੋਗਰਾਮ ਦੀਆਂ ਝਲਕੀਆਂ।
ਓਏ ਬੇਟੇ, ਜਦੋਂ ਬੈਲ ਵੱਜ ਗਈ ਨਾ, ਕਲਾਸਾਂ 'ਚ ਆਉਣੇ ਬੇਟਾ। ਉਸ ਤੋਂ ਬਾਅਦ ਆਪਾਂ ਕੋਈ ਨਹੀਂ, ਜਦੋਂ ਤਿਆਰ ਹੋ ਗਿਆ, ਪ੍ਰੋਗਰਾਮ ਚੱਲ ਪਿਆ, ਫੇਰ ਆਪਾਂ।
ਸੋ ਸਟੇਜ ਦੀ ਜਿਹੜੀ ਤਿਆਰੀ ਹੈ, ਇਸ ਟਾਈਮ ਹੋ ਰਹੀ ਹੈ। ਸੋ ਇਸ ਜਗ੍ਹਾ ਦੇ ਉੱਤੇ।